ਹਾਂਜੀ ਭੈਣ, ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਕੌਰ।
ਅੱਛਾ ਭੈਣੇ, ਕੀ ਕਹਿਣਾ ਚਾਹੋਗੇ ਜੋ ਤੁਹਾਡੀ ਬੇਟੀ ਨਾਲ ਘਟਨਾ ਘਟੀ ਹੈ ਜੀ, ਹਨਾ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਪਹਿਲਾਂ ਕੋਈ ਗੱਲਬਾਤ ਹੋਈ ਸੀ ਜੀ ਵਿਆਹ ਤੋਂ ਬਾਅਦ ਕੋਈ ਬੇਟੀ ਦੱਸਦੀ ਹੋਵੇ ਕਿ ਮੈਨੂੰ ਤੰਗ ਕਰਦੇ ਆ?
ਮਾਸੀ ਦੀ ਕੁੜੀ ਦੀ ਸੀ ਗੱਲ।
ਹਾਂ, ਉਹ ਮਾਸੀ ਦੀ ਕੁੜੀ ਦੀ ਸੀ, ਆਪਦੀ ਭੈਣ ਨਾਲ ਹੀ ਬਸ ਸੀ। ਮੇਰੀ ਜਵਾਕੜੀ ਨੇ ਦੇਖ ਲਿਆ, ਬਸ ਉਹਨਾਂ ਨੇ ਐਂ ਕਰਕੇ ਵੀ ਮੇਰੀ ਕੁੜੀ ਦਾ ਕਤਲ ਕਰਤਾ।
ਉਹਨੇ ਦੇਖ ਲਿਆ।
ਅੱਛਾ ਜੀ।
ਹਾਂਜੀ।
ਪਹਿਲਾਂ ਮਤਲਬ ਬੇਟੀ ਤੁਹਾਨੂੰ ਦੱਸਦੀ ਸੀ ਕੁਛ ਵੀ ਮੈਨੂੰ ਤੰਗ ਪਰੇਸ਼ਾਨ ਕਰ?
ਹਾਂਜੀ, ਦੱਸਦੀ ਸੀ ਮੰਮੀ ਬਾਹਰ ਜਾ ਕੇ ਫੋਨ ਲਾਉਂਦਾ, ਮੇਰੇ ਕੋਲੇ ਆ ਕੇ ਕੱਟ ਦਿੰਦਾ ਬਸ।
ਮਾਸੀ ਦੀ ਕੁੜੀ ਤੇ ਉਹ ਇੱਕ ਗੱਲ ਹੀ ਕਰਦੇ।
ਨਾਲ ਹੀ ਨੰਬਰ ਡਿਲੀਟ ਮਾਰ ਦਿੰਦਾ, ਕਹਿੰਦੀ ਮੈਨੂੰ ਪਤਾ ਨਹੀਂ, ਕਹਿੰਦੀ ਕਿਹਦੇ ਨਾਲ ਗੱਲ ਕਰਦਾ ਬਾਹਰ ਜਾ ਕੇ।
ਅੱਛਾ, ਤੁਹਾਡੀ ਬੇਟੀ ਰੋਕਦੀ ਸੀ?
ਹਾਂਜੀ ਹਾਂਜੀ।
ਇਸੇ ਗੱਲ ਦਾ ਗੁੱਸਾ ਸੀ ਤੁਹਾਨੂੰ?
ਹਾਂਜੀ ਹਾਂਜੀ, ਬਸ ਇਸੇ ਗੱਲ ਦਾ ਉਹਨਾਂ ਨੇ ਮੇਰੀ ਜਵਾਕੜੀ ਨਾਲ ਬਦਲਾ ਲਿਆ ਉਹਨਾਂ ਨੇ।
ਪਹਿਲਾਂ ਗੱਲ ਹੋਈ ਆ ਜਿੱਦੇ ਘਟਨਾ ਹੋਈ ਉਦੋਂ ਪਹਿਲਾਂ ਕੋਈ ਗੱਲ?
ਹਾਂਜੀ ਹਾਂਜੀ, ਸ਼ਾਮ ਨੂੰ ਹੋਈ ਆ, ਉਹਦੇ ਦੱਸਿਆ ਉਹਨੇ ਮੈਨੂੰ, ਮੰਮੀ ਬਾਹਰ ਗੱਲ ਕਰਦਾ ਫੋਨ ਜਾ ਕੇ। ਉਹਨੇ ਆਪਦੀ ਦੂਜੇ ਫੋਨ ਤੋਂ ਫੋਨ ਲਾਇਆ, ਮੰਮੀ ਵੀ ਮੈਂ ਫੋਨ ਲਾਈ ਜਾਂਦੀ ਹਾਂ, ਉਹ ਚੱਕਦੀ ਨਹੀਂ, ਤਾਂ ਕਰਕੇ ਉਹਨਾਂ ਨੇ ਦੱਸਿਆ।
ਜਦੋਂ ਆਂਟੀ ਜੀ ਵਿਆਹ ਹੋਇਆ, ਵਿਆਹ ਹੋਣ ਤੋਂ ਬਾਅਦ ਕਿੱਦਾਂ ਦਾ ਬਿਹੇਵ ਸੀਗਾ ਤੁਹਾਡੇ ਨਾਲ?
ਉਦੋਂ ਕਿੰਨਾ ਰੋਹ ਤੇ ਮਾਸੀ ਦੀ ਫਿਰ।
ਜਦੋਂ ਵਧੀਆ ਸੀ ਜਾਂ
ਉਹ ਸੀ ਤਾਂ ਵਧੀਆ, ਪਰ ਉਹ ਜਵਾਕੜੀ ਨੂੰ ਤੰਗ ਕਰਦਾ ਸੀ। ਹਾਂਜੀ।
ਕੀ ਕਹਿੰਦੇ ਰਹੇ ਤੁਹਾਨੂੰ? ਅਕਸਰ ਦੱਸਦੇ ਰਹਿੰਦੇ ਹੋਣਗੇ ਜੀ।
ਉਹ ਦੱਸਦੇ ਸੀ ਵੀ ਐਂ ਕਰਕੇ ਨਾ ਤਾਂ ਮੈਨੂੰ ਵੀ ਨਾ ਪੈਣ ਦਿੰਦੇ ਆ, ਨਾ ਮੈਨੂੰ ਵੀ ਐਂ ਤੰਗ ਪਰੇਸ਼ਾਨ ਕਰਦੇ ਨੇ।
ਮੈਂਟਲੀ ਟੌਰਚਰ ਵੀਰੇ ਬਹੁਤ ਕੀਤਾ ਜਾਂਦਾ ਸੀ ਉਹਨੂੰ, ਮੈਂਟਲੀ ਟੌਰਚਰ ਕੀਤਾ ਜਾਂਦਾ ਸੀ
ਹਾਂਜੀ, ਟੌਰਚਰ ਕਰਦੇ ਸੀਗੇ ਉਹ। ਜੋ ਕੋਈ ਗੱਲ ਕਰਨੀ ਫੋਨ ਖੋਹ ਲੈਂਦਾ ਸੀਗਾ ਤੇ ਗੱਲ ਨਹੀਂ ਸੀ ਕਰਨ ਦਿੰਦਾ।
ਉਹਨੂੰ।
ਉਹਦਾ ਫੋਨ ਵੀ ਸੱਟਤਾ ਸੀਗਾ ਉਹਦਾ, ਉਹਦੇ ਕੋਲੇ ਫੋਨ ਸੀ ਕੁੜੀ ਕੋਲੇ।
ਅੰਦਰ ਦਰਵਾਜ਼ਾ ਅੰਦਰ 24 ਘੰਟੇ ਕੁੜੀ ਨੂੰ ਕੁੰਡੀ ਲਾ ਕੇ ਅੰਦਰ ਰੱਖਿਆ ਜਾਂਦਾ ਸੀ।
ਹਾਂਜੀ, ਉਹਦੇ
ਬਹੁਤ ਜ਼ਿਆਦਾ ਉਹ 'ਤੇ ਮੈਂਟਲੀ ਪ੍ਰੈਸ਼ਰ ਪਾਇਆ ਜਾਂਦਾ ਸੀ।
ਬਾਥਰੂਮ ਤੱਕ ਕਹਿੰਦਾ ਵੀ ਇੱਥੇ ਅੰਦਰ ਹੀ ਕਰ ਲਾ, ਬਾਹਰ ਨਹੀਂ ਜਾਣਾ।
ਬਾਥਰੂਮ ਤੱਕ ਨਹੀਂ ਤਾਂ ਆਉਂਦੀ।
ਜਾਣ ਨਹੀਂ ਸੀ ਦਿੰਦਾ।
ਹਾਂਜੀ, ਜਾਣ ਨਹੀਂ ਸੀ ਦਿੰਦਾ।
ਤੁਸੀਂ ਇਹ ਗੱਲ ਪਰਿਵਾਰ 'ਚ ਰੱਖੀ ਸੀ ਜਦੋਂ ਇਹ ਸਮੱਸਿਆ?
ਹਾਂਜੀ ਹਾਂਜੀ, ਦੱਸਿਆ ਸੀ।
ਵੀਰੇ ਵਾਰ-ਵਾਰ ਸਮਝਾਉਂਦੇ ਰਹੇ, ਵਾਰ-ਵਾਰ ਇਹ ਕਹਿੰਦੇ ਸੀ ਚੱਲ ਵੀ ਨਿਆਣੇ ਆ, ਵੀ ਚੱਲ ਹਟ ਜਾਣਗੇ। ਬਹੁਤ ਉਹਦੇ ਮਾਤਾ ਨੂੰ ਵੀ ਬਹੁਤ ਸਮਝਾਇਆ ਉਹਨਾਂ ਨੂੰ, ਬਹੁਤ ਸਮਝਾਇਆ ਉਹਨਾਂ ਨੂੰ।
ਹੂੰ।
ਸਮਝਾਉਣ ਦੇ ਬਾਵਜੂਦ ਵੀ ਉਹਨਾਂ ਨੇ ਆਹ ਕੁਛ ਕੀਤਾ। ਇਹ ਵੀਰੇ ਇਕੱਲੇ ਦਾ ਕੰਮ ਨਹੀਂ, ਇਹ ਚਾਰ ਜਿਹੜੇ ਦੋਸ਼ੀ ਵਿੱਚ ਅਸੀਂ ਲਿਖਾਏ ਆ, ਇਹ ਚਾਰੇ ਦੇ ਚਾਰੇ ਵਿੱਚੇ ਸ਼ਾਮਲ ਨੇ। ਸਾਡੀ ਧੀ ਦੀ ਕੋਈ ਵੀ ਗਲਤੀ ਨਹੀਂ ਸੀ, ਕੋਈ ਵੀ। ਬਿਨਾਂ ਕਸੂਰੋਂ ਸਾਡੀ ਧੀ ਦਾ ਇੰਨੀ ਬੇਰਹਿਮੀ ਦੇ ਨਾਲ ਇਹਨਾਂ ਨੇ ਕਤਲ ਕੀਤਾ, ਸਾਡੇ ਤੋਂ ਦੇਖਿਆ ਨਹੀਂ ਗਿਆ।
ਹੂੰ।
ਜਿਹੜਾ ਬਾਪ ਮਾੜੀ ਮੋਟੀ ਖਰੋਚ ਨਹੀਂ ਸੀ ਜਰਦਾ ਸੀ, ਵੱਡੀ ਟੁੱਕੀ ਚੱਕੀ ਉੱਥੋਂ, ਵੱਡੀ ਟੁੱਕੀ ਚੱਕੀ ਹੈ ਵੀਰੇ।
ਹੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਵੀਰੇ। ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਅਸੀਂ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ ਉਹਨਾਂ ਦੀ। ਅਸੀਂ ਵਾਰ-ਵਾਰ ਇਹੀ ਮੰਗ ਕਰਦੇ ਹਾਂ, ਸਾਨੂੰ ਗ੍ਰਿਫਤਾਰ, ਉਹਨਾਂ ਨੂੰ
ਹੂੰ।
ਮੁੰਡੇ ਨੂੰ ਨਾਲ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ।
ਗ੍ਰਿਫਤਾਰ ਕੀਤਾ ਜਾਵੇ।
ਅਸੀਂ ਇਨਸਾਫ ਮੰਗਦੇ ਆ ਬਸ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਮੁੰਡੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਸਾਡੀ ਜਵਾਕੜੀ ਦੇ ਨਾਲ ਬਰਾਬਰ ਪਵੇ।
ਹੂੰ।
ਹਾਂਜੀ।
ਅੱਛਾ ਮਾਤਾ, ਜਦੋਂ ਛੋਟੀ ਬੇਟੀ ਦਾ ਵੀਜ਼ਾ ਆਇਆ ਸੀ ਹਨਾ, ਤੁਹਾਡੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਪਤਾ ਲੱਗਿਆ ਨਾ ਵੀਜ਼ਾ ਆਇਆ, ਤਾਂ ਉਸ ਵਕਤ ਪਰਿਵਾਰ ਦਾ ਕਿੱਦਾਂ ਦਾ ਮਾਹੌਲ ਸੀਗਾ ਜੀ?
ਹਾਂਜੀ। ਹਾਂਜੀ। ਉਹ ਤਾਂ ਠੀਕ ਸੀਗਾ ਉਹਨਾਂ ਦਾ ਮਾਹੌਲ।
ਨਾ ਤੁਹਾਡੇ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਸੀਗੀ ਜੀ ਉਦੋਂ?
ਸੀ, ਖੁਸ਼ੀ ਤਾਂ ਸੀ, ਪਰ ਉਹਨਾਂ ਨੇ ਉਹਦੀ ਫਿਰ ਵਿਆਹ ਮੰਗ ਲਿਆ ਛੇਤੀ ਵੀ ਵਿਆਹ ਦੇ ਦਿਓ ਸਾਨੂੰ।
ਅੱਛਾ, ਪਹਿਲਾਂ ਵੀਜ਼ਾ ਆਇਆ, ਬਾਅਦ 'ਚ ਵਿਆਹ ਕਰਾਇਆ?
ਹਾਂਜੀ, ਵੀਜ਼ਾ ਆਏ ਤੋਂ ਵਿਆਹ ਕੀਤਾ।
ਜਿਹੜੀਆਂ ਤੁਹਾਡੇ ਕੋਲੋਂ 7 ਕਨਾਲਾਂ ਲਿਖਾਈਆਂ ਗਈਆਂ ਨੇ ਜੀ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਸ਼ਰਤ ਰੱਖੀ ਸੀ ਇਹਨੇ ਤੁਹਾਡੇ ਨਾਲ ਜੀ?
ਹਾਂਜੀ, ਇਹਨਾਂ ਨੇ ਫੇਰ ਪੈਸੇ ਭਰੇ ਸੀ ਪਹਿਲਾਂ ਇਹਨਾਂ ਨੇ ਵੀ ਆਹ ਇਹ ਵੀ ਸਾਨੂੰ ਜ਼ਮੀਨ ਨਾ ਕਰਾਓ, ਨਾਲੇ ਜਿਹੜਾ ਸੋਨਾ ਸਾਨਾ ਵੀ ਆਹ ਜਿਹੜੇ ਸਾਨੂੰ ਪਾਉਣਾ ਉਹ ਪਾਓ।
ਇਹਨਾਂ ਨੇ ਵੀਰੇ ਵਿਆਹ ਦਾ ਖਰਚਾ ਵੀ ਇਹਨਾਂ ਨੇ ਸਭ ਕੁਛ ਉਹਨਾਂ ਨੇ ਮੰਗ ਕੇ ਇਹਨਾਂ ਤੋਂ ਲਿਆ ਵਾ। ਕੱਲਾ ਕੱਲਾ ਸੋਨਾ ਸੱਪਾ ਜੋ ਇਹਨਾਂ ਨੇ ਪਾਇਆ ਸਭ ਕੁਛ ਮੰਗ ਕੇ ਉਹਨਾਂ ਨੇ ਲਿਆ, ਸਭ ਕੁਛ ਮੰਗ ਕੇ ਲਿਆ ਉਹਨਾਂ ਨੇ।
ਸਭ ਕੁਛ ਮੰਗ ਜਦੋਂ ਅਸੀਂ ਗਏ ਸਾਡੀ ਜਵਾਕੜੀ ਦਾ।
ਵਿਆਹ ਦਾ ਖਰਚਾ ਪਹਿਲਾਂ ਇਹ ਗੱਲ ਹੋਈ ਸੀ ਵੀ ਵਿਆਹ ਦਾ ਖਰਚਾ ਅਸੀਂ ਚੱਕਾਂਗੇ, ਮੁੜ ਕੇ ਉਦੋਂ ਬਾਅਦ 'ਚ ਵੀਰੇ ਮੁੱਕਰ ਗਏ ਸਭ ਕੁਛ। ਵਿਆਹ ਦਾ ਖਰਚਾ ਵੀ ਇਹਨਾਂ ਨੇ ਕੀਤਾ ਬਰਾਬਰ, ਹਰੇਕ ਚੀਜ਼ ਦਾ ਸਾਰਾ ਕੁਛ ਇਹਨਾਂ ਨੇ ਬਰਾਬਰ ਕਰਾਇਆ। ਉਹਨਾਂ ਨੇ ਇਹ ਕਹਿ ਤਾ ਸਾਡੇ ਕੋਲ ਪੈਸੇ ਘੱਟ ਗਏ, ਇਹਨਾਂ ਨੇ ਪੈਲੀ ਆਪਦੀ ਨਾਂ ਲਵਾਤੀ ਉਹਨਾਂ ਦੇ ਵੀਰੇ। ਇਕੱਲੇ ਕੱਚੇ ਕਾਗਜ਼ ਕੂਗਜ਼ ਥੋੜ੍ਹੇ ਜਿਹੇ ਕਰਵਾਏ ਹੋਏ ਸੀਗੇ ਉਹਨਾਂ ਨੇ। ਇੰਤਕਾਲ ਮਗਰੋਂ ਅਸੀਂ ਕੱਲ੍ਹ ਕਾਗਜ਼ ਦੇਖੇ ਆ, ਇੰਤਕਾਲ ਵਗੈਰਾ ਸਭ ਕੁਛ ਇਕੱਲਾ ਇਕੱਲਾ ਵੀਰੇ ਇਹਨਾਂ ਨੇ ਅੰਦਰੋਂ ਅੰਦਰ ਸਭ ਕੁਛ ਕਰਵਾ ਲਿਆ, ਕੁਛ ਨਹੀਂ ਸੀ ਇਹਨਾਂ ਨੂੰ ਪਤਾ। ਇਹ ਅਨਪੜ੍ਹ ਵੀਰੇ ਪਰਿਵਾਰ ਆ, ਪਿਓ ਵੀ ਅਨਪੜ੍ਹ ਆ, ਮਾਂ ਵੀ ਇੰਨਾ ਪੜ੍ਹੀ ਲਿਖੀ ਨਹੀਂ। ਉਹ ਧੀ ਨੂੰ ਪੜ੍ਹਾਇਆ ਸੀ ਵੀ ਚੱਲ ਉਹ ਬਾਹਰ ਜਾਊਗੀ, ਸਾਰੇ ਸੁਪਨੇ ਪੂਰੇ ਕਰੂਗੀ ਵੀਰੇ ਇਹਨਾਂ ਨੇ, ਪਰ ਕੁਛ ਨਹੀਂ ਕਰਨ ਦਿੱਤਾ ਸਾਨੂੰ। ਸਾਰੇ ਪੱਟ ਕੇ ਰੱਖਤਾ ਇਹਨਾਂ ਨੇ ਸਾਨੂੰ, ਉਜਾੜ ਕੇ ਰੱਖਤਾ ਵੀਰੇ ਸਾਨੂੰ ਇਹਨਾਂ ਨੇ।
ਨੂੰ ਦੇਖ ਕੇ ਜਾਂ ਪਰਿਵਾਰ ਨੂੰ ਦੇਖ ਕੇ ਤੁਸੀਂ ਪਹਿਲਾਂ ਵਿਚਰੇ ਹੋਵੋਗੇ ਪਰਿਵਾਰ ਦੇ ਨਾਲ।
ਨਹੀਂ, ਉਹ ਸਾਨੂੰ ਐਂ ਤਾਂ ਲੱਗਦਾ ਸੀ ਵੀ ਐਂ ਜੇ ਮੈਂ ਪਤਾ ਸੀ ਸਾਨੂੰ ਵੀ ਇਹੋ ਜਿਹੇ ਸੁਭਾਅ ਦਾ ਵਾ ਇਹ, ਸਾਨੂੰ ਦੱਸਤਾ ਸੀ ਸਾਡੀ ਕੁੜੀ ਨੇ ਵੀ ਐਂ ਕਰਕੇ ਇਹ ਇਹੋ ਜਿਹੇ ਸੁਭਾਅ ਦਾ ਵਾ।
ਹੂੰ ਹੂੰ। ਪਰ ਇਹ ਉਮੀਦ ਨਹੀਂ ਸੀ ਕਿ ਇੱਥੋਂ ਤੱਕ।
ਹਾਂ, ਵੀ ਇਹ ਉਮੀਦ ਨਹੀਂ ਸੀ ਵੀ ਚੱਲ ਵੀ ਐਡਾ ਵੱਡਾ ਇਹ ਕਦਮ ਚੁੱਕੂਗਾ।
ਹੂੰ।
ਸਾਨੂੰ ਤਾਂ ਉਹਨੂੰ ਆਪ ਨਹੀਂ ਪਤਾ ਸੀ ਜਵਾਕੜੀ ਨੂੰ ਵੀ ਮੇਰੇ ਨਾਲ ਇਹ ਐਡਾ ਕੁਛ ਉਹ ਕਰੂਗਾ।
ਜੀ ਜੀ।
ਹਾਂਜੀ।
ਹੈਲੋ।
ਹਾਂਜੀ ਵੀਰ ਜੀ, ਵੀਰ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਮਾਤਾ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਲੱਖੇ ਤੋਂ ਆ ਜੀ।
ਲੱਖੇ ਤੋਂ।
ਹਾਂਜੀ ਹਾਂਜੀ।
ਕੀ ਘਟਨਾ ਘਟੀ ਹੈ ਜੀ?
ਇਹਨਾਂ ਦੇ ਜੀ ਬੇਟੀ ਦਾ ਕਤਲ ਹੋਇਆ ਵਾ ਤੇ ਮਸਾਂ ਇਹਨਾਂ ਨੇ ਵਿਚਾਰਿਆਂ ਨੇ ਗਰੀਬੀ ਪੁਣੇ ਚ ਮਸਾਂ ਵਿਆਹੀ ਸੀਗੀ ਤੇ ਇਹਨਾਂ ਨੂੰ ਹੁਣ ਪੂਰਾ ਇਨਸਾਫ ਮਿਲਣਾ ਚਾਹੀਦਾ। ਪ੍ਰਾਹੁਣੇ ਨੂੰ ਫਾਂਸੀ ਹੋਣੀ ਚਾਹੀਦੀ ਆ ਤੇ ਉਹਨਾਂ ਨੂੰ ਫੜਨਾ ਚਾਹੀਦਾ, ਦੂਜਿਆਂ ਨੂੰ, ਸੱਸ ਸਹੁਰੇ ਨੂੰ, ਕੁੜੀ ਨੂੰ, ਉਹਨਾਂ ਨੂੰ ਫੜਨਾ ਚਾਹੀਦਾ ਜ਼ਰੂਰ।
ਤੁਸੀਂ ਅੱਜ ਟੱਲੇ ਥਾਣੇ ਦੇ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ, ਤਾਂ ਤੁਹਾਨੂੰ ਇਨਸਾਫ ਮਿਲਿਆ ਕਿ ਨਹੀਂ?
ਹਾਂਜੀ। ਨਹੀਂ ਜੀ, ਸਾਨੂੰ ਹਜੇ ਕੋਈ ਇਨਸਾਫ ਨਹੀਂ ਮਿਲਿਆ ਜੀ ਸਾਨੂੰ ਹਜੇ। ਹਾਂਜੀ।
ਕੀ ਕਿਹਾ ਗਿਆ ਜੀ ਤੁਹਾਨੂੰ?
ਸਾਨੂੰ ਕੁਛ ਵੀ ਨਹੀਂ ਕਿਹਾ ਜੀ ਹਜੇ, ਸਾਨੂੰ ਕੁਛ ਨਹੀਂ ਕਿਹਾ ਉਹਨਾਂ ਨੇ।
ਅੱਛਾ, ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਮੈਂ ਤਾਂ ਪਿੰਡ ਦੀ ਕੁੜੀ ਆ ਜੀ, ਲੱਖੇ ਦੀ, ਭੂਆ ਜੀ ਲੱਗਦੀ ਆ ਸਾਰਿਆਂ ਦੀ। ਹਾਂਜੀ।
ਅੱਛਾ, ਤੁਸੀਂ ਮਤਲਬ ਲੜਕੀ ਨੂੰ ਦੇਖਿਆ ਨਾ, ਮਤਲਬ ਕੈਨੇਡਾ ਜਾਣ ਦਾ ਚਾਅ ਸੀ ਉਹਨਾਂ ਦੇ ਮਨ ਦੇ ਵਿੱਚ, ਤਾਂ ਕੀ ਕਹੋਗੇ ਅੱਜ ਜਿਹੜੇ ਚਾਅ ਸੀ ਪੂਰੇ ਘਰ ਦੇ ਅਰਮਾਨ ਸੀ?
ਹਾਂਜੀ ਹਾਂਜੀ। ਹਾਂਜੀ। ਉਹੀ ਤਾਂ ਗਰੀਬੀ ਵੀਰੇ ਧੀਆਂ ਹੀ ਕੱਢਦੀਆਂ ਹੁੰਦੀਆਂ ਮਾਪਿਆਂ ਦੀਆਂ, ਹਨਾ? ਤੇ ਪਰ ਜਦੋਂ ਧੀ ਮੁੱਕ ਗਈ ਤੇ ਗਰੀਬੀ ਤਾਂ ਉੱਥੇ ਦੀ ਉੱਥੇ ਰਹਿ ਗਈ ਨਾ। ਤੇ ਪਿਓ ਬੁੱਢਾ ਵਾ ਵਿਚਾਰਾ, ਸੈਲਰਾਂ 'ਚ ਕੰਮ ਕਰਦਾ, ਦਿਹਾੜੀਆਂ ਕਰਦਾ ਵਾ, ਤੇ ਉਹਨੇ ਬੱਚੀ ਇੱਥੇ ਤਾਈਂ ਲਿਆਂਦੀ ਸੀ ਤੇ ਇਹਨਾਂ ਨੇ ਕਾਤਲਾਂ ਨੇ ਮਾਰ ਕੇ ਧਰਤੀ ਉਹ। ਤੇ ਇਹਨਾਂ ਨੂੰ ਪੂਰੀ ਸਜ਼ਾ ਦੇਣੀ, ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਵੀਰੇ। ਮੈਂ ਤਾਂ ਇਹੀ ਮੰਗ ਕਹਿੰਦੀ ਆ ਵੀ ਇਹਨਾਂ ਨੂੰ ਪੂਰੀ ਸਜ਼ਾ ਦੇਣੀ। ਹਾਂ, ਪੈਲੀ ਵੀ ਨਾ ਕਰਾ ਲਈ, ਸਾਰਾ ਕੁਝ ਕਰਾ ਲਿਆ ਇਹਨਾਂ ਨੂੰ ਵਿਚਾਰਿਆਂ ਨੂੰ। ਇਹਨਾਂ ਨੂੰ ਤਾਂ ਸੜਕ ਤੇ ਹੀ ਲਿਆਤਾ ਜੀ ਇਹਨਾਂ ਨੂੰ ਤਾਂ।
ਸੁਣਨ ਵਿੱਚ ਆਇਆ ਕਿ ਜਿਹੜੇ ਲੜਕੀ ਦੇ ਫਾਦਰ ਸੀ ਉਹ ਮਿਹਨਤ ਮਜ਼ਦੂਰੀ ਕਰਦੇ ਆ ਜੀ।
ਹਾਂਜੀ ਹਾਂਜੀ, ਉਹ ਸੈਲਰ 'ਚ ਲੱਗੇ ਵੇ ਆ ਵਿਚਾਰੇ। ਹਾਂ ਹਾਂ, ਵੀ ਜੇ ਕੋਈ ਬੱਚੀ ਦਾ ਕੋਈ ਕਸੂਰ ਆ ਤਾਂ ਫਿਰ ਸਾਡੀ ਝੋਲੀ 'ਚ ਪਾਉਣ ਕੋਈ ਇਹੋ ਜਿਹਾ ਨਿਆਣੀਆਂ। ਹਾਂ ਹਾਂ, ਬੱਚੀਆਂ ਦਾ ਤਾਂ ਕੋਈ ਕਸੂਰ ਨਹੀਂ ਜੀ।